ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦਾ ਸਾਰਿਆਂ ਦਾ। ਸੋ ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਵਾਰਦਾਤਾਂ ਇੰਨੀਆਂ ਵੱਧ ਰਹੀਆਂ ਨੇ, ਕੋਈ ਖਿਡਾਰੀ ਮਾਰ ਦਿੱਤਾ ਜਾਂਦਾ, ਕਿਸੇ ਮਾਂ ਦਾ ਪੁੱਤ ਮਾਰਿਆ ਜਾਂਦਾ, ਕੋਈ ਸਿੰਗਰ ਮਾਰ ਦਿੱਤਾ ਜਾਂਦਾ, ਚੱਲਦੀਆਂ ਗੱਡੀਆਂ ਦੇ ਵਿੱਚ ਫਾਇਰਿੰਗ ਕੀਤੀ ਜਾਂਦੀ ਹੈ, ਘਰਾਂ ਦੇ ਵਿੱਚ ਗੁੰਡੇ ਵੜ ਕੇ ਬੁੜੀਆਂ ਨੂੰ, ਬੰਦਿਆਂ ਨੂੰ ਲੁੱਟ ਲੈਂਦੇ ਨੇ ਅਤੇ ਬੱਚੇ ਤੱਕ ਨਹੀਂ ਛੱਡਦੇ ਹੈਗੇ। ਸੋ ਅੱਜ ਇੱਕ ਅਜਿਹੀ ਹੀ ਖਬਰ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਜਿੱਥੇ ਇੱਕ ਘਰ ਦੇ ਵਿੱਚ ਬੁੜੀਆਂ ਬੈਠੀਆਂ ਨੇ, ਉੱਥੋਂ ਚੋਰਾਂ ਦਾ ਪਤਾ ਕਰਦੇ ਨੇ ਵੀ ਇਸ ਘਰ ਦੇ ਵਿੱਚ ਕੋਈ ਬੰਦਾ ਨਹੀਂ ਹੈਗਾ, ਇਹ ਘਰ ਦੇ ਵਿੱਚ ਨਗਦੀ ਪਈ ਆ, ਇਸ ਘਰ ਦੇ ਵਿੱਚ ਗਹਿਣੇ ਪਏ ਨੇ। ਅਤੇ ਹੁਣ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹ ਕੋਈ ਪੜ੍ਹੇ ਲਿਖੇ ਤਾਂ ਚਲੋ ਕਹਿ ਸਕਦੇ ਪੜ੍ਹੇ ਲਿਖੇ ਹੋ ਸਕਦੇ ਆ, ਪਰ ਜ਼ਿਆਦਾਤਰ ਉਹਨਾਂ ਦੇ ਵਿੱਚ ਨਸ਼ੇੜੀ ਹੁੰਦੇ ਨੇ ਅਤੇ ਨਸ਼ੇੜੀ ਵੀ ਇਸ ਲੈਵਲ ਦੇ ਹੁੰਦੇ ਨੇ ਵੀ ਜਿਨ੍ਹਾਂ ਦਾ ਸਰਦਾ ਹੀ ਹੈ ਨਹੀਂ, ਜਿਨ੍ਹਾਂ ਦਾ ਨਸ਼ੇ ਤੋਂ ਬਿਨਾਂ ਇੱਕ ਪਲ ਵੀ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਜਾਂਦਾ। ਸੋ ਇੱਦਾਂ ਦੇ ਲੋਕ ਨੇ ਜਿਹੜੇ ਬਈ ਉਹ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਉਹ ਮੂਹਰੇ ਨਹੀਂ ਦੇਖਦੇ ਵੀ ਕੀ ਇਹ ਬੰਦਾ ਜਿਹਨੂੰ ਅਸੀਂ ਮਾਰਨ ਜਾ ਰਹੇ ਹਾਂ ਉਹਦਾ ਪਿੱਛੇ ਪਰਿਵਾਰ ਹੋਏਗਾ, ਉਹਦਾ ਵੀ ਕੋਈ ਆਪਣਾ ਹੋਏਗਾ। ਜਿੱਦਾਂ ਸਾਡੀਆਂ ਮਾਵਾਂ ਘਰਾਂ ਦੇ ਵਿੱਚ ਸਾਡੇ ਲਈ ਇੰਤਜ਼ਾਰ ਕਰਦੀਆਂ, ਜਿੱਦਾਂ ਸਾਡੀਆਂ ਮਾਵਾਂ ਸਾਡੇ ਲਈ ਫਿਕਰਾਂ ਕਰਦੀਆਂ ਵੀ ਕਿਹਨੂੰ ਅਸੀਂ ਮਾਰਨ ਲੱਗੇ ਹਾਂ, ਉਹਦੀ ਵੀ ਕੋਈ ਫਿਕਰ ਕਰਦਾ ਹੋਏਗਾ। ਖੈਰ ਰੱਬ ਜਾਣਦਾ, ਪਰ ਜਿਹੜੀ ਆ ਤੁਹਾਨੂੰ ਮੈਂ ਤਸਵੀਰ ਸ਼ੇਅਰ ਕਰਦਾ ਜਿਹਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਨੂੰ ਦੇਖੋ ਕਿਵੇਂ ਲੁਟੇਰੇ ਅੰਜਾਮ ਦਿੰਦੇ। ਸੋ ਇਹ ਆ ਵੜ ਗਏ ਲੁਟੇਰੇ ਜੀ ਅੰਦਰ। ਇਹ ਭੀਖੀ ਪਿੰਡ ਦੀ ਤਸਵੀਰ ਹੈ, ਜਿੱਥੇ ਘਰ ਦੇ ਵਿੱਚ ਦੇਖੋ ਕੋਈ ਇਹੋ ਜਿਹੀ ਚੀਜ਼ ਨਹੀਂ ਛੱਡੀ ਹੈਗੀ ਜਿਹਦੀ ਤਲਾਸ਼ੀ ਨਾ ਲਈ ਗਈ ਹੋਵੇ। ਦੋ ਲੁਟੇਰੇ ਤੇਜ਼ ਧਾਰ ਹਥਿਆਰਾਂ ਨਾਲ ਅੰਦਰ ਵੜਦੇ ਆ, ਦੇਖੋ ਅੰਦਰ ਵੜ ਗਏ ਤੇ ਅੰਦਰ ਵੜ ਕੇ ਆਹ ਕੁਛ ਇਹਨਾਂ ਨੇ ਕੀਤਾ। ਸਾਰੇ ਘਰ ਦੀ ਛਾਣਬੀਣ ਕਰਕੇ ਬਾਈ ਜੀ, ਸਾਰੇ ਘਰ ਨੂੰ ਫਰੋਲਾ ਫਰਾਲੀ ਕਰਕੇ ਤਹਿਸ ਮਹਿਸ ਕਰਕੇ ਲੁੱਟ ਕੇ ਲੈ ਗਏ ਆ। ਸੋ ਜੇ ਅਸੀਂ ਵੀ ਸ਼ਾਂਤ ਬੈਠੇ ਹਾਂ, ਅਸੀਂ ਵੀ ਆਰਾਮ ਦੇ ਨਾਲ ਬੈਠੇ ਹਾਂ ਵੀ ਸੋਚ ਰਹੇ ਹਾਂ ਵੀ ਇੱਥੇ ਕੀ ਨਹੀਂ ਆਉਣਾ, ਤੇ ਦੇਖ ਸਕਦੇ ਹੋ ਦੇਖੋ ਦੋ ਬੰਦੇ ਜਾਂਦੇ ਆ ਅੰਦਰ ਤੇ ਅੰਦਰੋਂ ਸਾਰਾ ਕੁਛ ਲੁੱਟ ਕੇ ਲੈ ਜਾਂਦੇ ਆ। ਤਸਵੀਰ ਹੈ ਜੀ ਕੈਫੇ ਦੀ, ਭੀਖੀ ਪਿੰਡ ਦੇ ਵਿੱਚ ਬਣੇ ਇੱਕ ਕੈਫੇ ਦੀ ਹੈ, ਜਿੱਥੇ ਦੇਖੋ ਕੈਫੇ ਦੇ ਵਿੱਚ ਲੁਟੇਰੇ ਆਉਂਦੇ ਨੇ, ਹਥਿਆਰ ਦੀ ਨੋਕ ਤੇ ਜਿਹੜੀ ਨਗਦੀ ਆ, ਖੋਹ ਕੇ ਲੈ ਜਾਂਦੇ ਨੇ ਅਤੇ ਦੁਕਾਨਦਾਰ ਬੈਠਾ ਵਿਚਾਰਾ ਉਹਨਾਂ ਨੂੰ ਕਹਿ ਦਿੰਦਾ ਵੀ ਲੈ ਜਾਓ ਜੋ ਕੁਛ ਲੈ ਕੇ ਜਾਣਾ, ਪਰ ਮੇਰੀ ਜਾਨ ਬਖਸ਼ ਦਿਓ। ਸੋ ਇੱਦਾਂ ਦੇ ਤਾਜ਼ੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ। ਇਹ ਕੋਈ ਜੋ ਸੋ ਕੁਛ ਇੱਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ, ਜਿਹਦੇ ਵਿੱਚ ਲੋਕ ਘਰਾਂ ਨੂੰ ਇਕੱਲਿਆਂ ਨਹੀਂ ਛੱਡ ਕੇ ਜਾ ਸਕਦੇ, ਬਾਹਰ ਨਿਕਲਦੇ ਆ ਅਤੇ ਗੋਲੀਆਂ ਦੇ ਨਾਲ ਹੋ ਜਾਂਦੇ ਨੇ ਅਤੇ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾਈਆਂ ਪਈਆਂ ਨੇ। ਸੋ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਲੁਟੇਰਿਆਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਐਸਿਆਂ ਨੂੰ। ਇਹ ਇੱਕ ਨਹੀਂ ਹੈਗੇ, ਇਹ ਤਾਂ ਉਹ ਨੇ ਜਿਹੜੇ ਵੀਡੀਓ ਦੇ ਵਿੱਚ ਆ ਜਾਂਦੇ ਨੇ ਅਤੇ ਕਈ ਅਜਿਹੇ ਹੈਗੇ ਨੇ ਹੋਰ ਵੀ ਜਿਹੜੇ ਵੀਡੀਓ ਦੇ ਵਿੱਚ ਨਹੀਂ ਆਉਂਦੇ ਅਤੇ ਵਾਰਦਾਤਾਂ ਨੂੰ ਅੰਜਾਮ ਦੇ ਕੇ ਨਿਕਲ ਜਾਂਦੇ ਨੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਲਈ, ਤਦ ਤੱਕ ਲਈ ਰੱਬ ਰਾਖਾ।